ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡਾ ਪੋਸਚਰ ਫਾਰਵਰਡ ਹੋ ਗਿਆ ਹੈ, ਮਤਲਬ ਤੁਹਾਡੇ ਹਿੱਪ ਪਿੱਛੋਂ ਬਾਹਰ ਨਿਕਲ ਗਏ ਨੇ ਔਰ ਚੈਸਟ ਤੁਹਾਡੀ ਬਾਹਰ ਆ ਗਈ ਹੈ, ਇਸ ਦੇ ਲਈ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਇਸ ਦੇ ਵਿੱਚ ਦੇਖਿਆ ਗਿਆ ਹੈ ਐਸਆਈ ਜੁਆਇੰਟ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਤੁਹਾਡੇ ਬੈਕ ਤੇ ਇਸ ਜਗ੍ਹਾ ਤੇ ਅਗਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ, ਇਸ ਜਗ੍ਹਾ ਤੇ ਦੇਖੋ ਤੁਸੀਂ, ਇਹ ਡਿੰਪਲਸ ਪੈਂਦੇ ਹੁੰਦੇ ਨੇ ਦੋ ਆਪਣੇ ਇਸ ਜਗ੍ਹਾ ਤੇ ਜਗ੍ਹਾ ਤੇ ਡਿੰਪਲਸ ਪੈਂਦੇ ਹੁੰਦੇ ਨੇ, ਔਰ ਅਗਰ ਆਪਾਂ ਇਸ ਨੂੰ ਪ੍ਰੈਸ ਕਰਦੇ ਹਾਂ ਇਸ ਜਗ੍ਹਾ ਤੇ ਪੇਨ ਹੋਏਗੀ। ਔਰ ਕਈ ਵਾਰੀ ਕੀ ਹੁੰਦਾ, ਅਨਈਵਨ ਹਿਪਸ ਹੋ ਜਾਂਦੇ ਨੇ, ਇੱਕ ਪਾਸਾ ਉੱਪਰ ਚੱਕਿਆ ਜਾਂਦਾ ਜਾਂ ਇੱਕ ਪਾਸਾ ਜ਼ਿਆਦਾ ਉੱਪਰ ਚੱਕਿਆ ਜਾਂਦਾ, ਔਰ ਐਦਾਂ ਆਪਾਂ ਖੜਦੇ ਹਾਂ ਇਸ ਤਰ੍ਹਾਂ ਕਰਕੇ ਇਸ ਪੋਜੀਸ਼ਨ ਦੇ ਵਿੱਚ ਐਦਾਂ ਹੋਏਗਾ, ਅਗਲੀ ਬਾਡੀ ਅੱਗੇ ਆ ਜਾਏਗੀ, ਇਹ ਚੀਜ਼ ਪਿੱਛੇ ਨੂੰ ਹੋ ਜਾਏਗੀ। ਇਸ ਨੂੰ ਕਿਹਾ ਜਾਂਦਾ ਹੈ ਫਾਰਵਰਡ ਪੋਸਚਰ। ਸੋ ਇਸ ਨੂੰ ਆਪਾਂ ਬੜੀਆਂ ਆਸਾਨ ਕਸਰਤਾਂ ਆਪਾਂ ਘਰ ਦੇ ਵਿੱਚ ਕਰਾਂਗੇ ਤਾਂ ਠੀਕ ਹੋ ਜਾਊਗਾ। ਇਸ ਦੇ ਨਾਲ ਆਪਣੇ ਲੋਅਰ ਬੈਕ ਤੇ ਜਿੱਥੇ ਆਪਾਂ ਤੁਹਾਨੂੰ ਡਿੰਪਲਸ ਦਿਖਾਏ ਆ, ਉੱਥੇ ਕਈ ਵਾਰੀ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਉਸ ਦਰਦ ਨੂੰ ਵੀ ਆਪਾਂ ਅੱਜ ਦੀਆਂ ਕਸਰਤਾਂ ਦੇ ਵਿੱਚ ਘੱਟ ਕਰਨਾ ਹੈ ਔਰ ਤੁਹਾਡੇ ਪੋਸਚਰ ਨੂੰ ਵੀ ਆਪਾਂ ਸਿੱਧੇ ਕਰਨ ਦੀ ਕੋਸ਼ਿਸ਼ ਕਰਨੀ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਚੁਤਾਲੀ ਨੰਬਰ ਸਾਡੀ ਕਲੀਨਿਕ ਦਾ ਨੰਬਰ ਹੈ ਜੀ, ਨੇੜੇ ਬੱਸ ਸਟੈਂਡ ਤੇ ਹੈ ਔਰ ਅਸੀਂ ਇੱਥੇ ਆਪਣੀ ਕਲੀਨਿਕ ਰਨ ਕਰਦੇ ਹਾਂ। ਇੰਸਟਾਗ੍ਰਾਮ ਤੇ ਸਾਡੀ ਦੋ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ ਸਾਡਾ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ। ਅਗਰ ਤੁਸੀਂ doctor Gursher vlogs YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਆਪਾਂ ਇਹ ਦੇਖਣਾ ਵੀ ਆਪਣਾ ਐਸਆਈ ਜੁਆਇੰਟ, ਜਿਹੜਾ ਕਿ ਆਪਣੇ ਸਪਾਈਨ ਦਾ ਆਖਰੀ ਪਾਰਟ ਹੁੰਦਾ ਸੈਕਰਮ, ਉਹਦੇ ਨਾਲ ਆਪਣੀ ਹਿਪ ਬੋਨ ਜੁੜੀ ਹੁੰਦੀ ਆ, ਇਲੀਅਮ ਪਾਰਟ ਜੁੜਿਆ ਹੁੰਦਾ, ਜਿਸ ਨੂੰ ਕਿਹਾ ਜਾਂਦਾ ਸੈਕਰੋ ਇਲੀਅਕ ਜੁਆਇੰਟ, ਜਿੱਥੇ ਆਪਣੇ ਦੋ ਡੈਂਪਲਸ ਪੈਂਦੇ ਆ, ਇਸ ਜਗ੍ਹਾ ਤੇ ਦੋ ਟੋਏ ਪੈਂਦੇ ਹੁੰਦੇ ਆ।
ਸੋ ਉਸ ਜਗ੍ਹਾ ਤੇ ਆਪਾਂ ਦੇਖਣਾ ਹੋਵੇ ਵੀ ਉਸ ਦੀ ਇਨਵੋਲਵਮੈਂਟ ਹੈ ਆਪਣੇ ਬੈਡ ਪੋਸਚਰ ਦੇ ਵਿੱਚ, ਤਾਂ ਉਸ ਨੂੰ ਆਪਾਂ ਦੇਖਣ ਲਈ ਇੱਕ ਲੱਤ ਤੇ ਖੜੇ ਹੋ ਜਾਵਾਂਗੇ। ਮੰਨ ਲਓ ਇਸ ਤੇ ਆਪਾਂ ਖੜੇ ਹੋਏ, ਇਸ ਤੇ ਬਹੁਤ ਜ਼ਿਆਦਾ ਦਰਦ ਹੋਇਆ, it means S I joint the involvement ਹੈ। ਅਗਰ ਦਰਦ ਨਹੀਂ ਹੋਇਆ ਤਾਂ ਉਹ ਫਿਰ ਹੋਰ ਕੋਈ ਰੀਜ਼ਨ ਹੋ ਸਕਦਾ, ਲੱਕ ਦਰਦ ਦਾ ਕੋਈ ਵੀ ਕਾਰਨ ਹੋ ਸਕਦਾ। ਅਗਰ ਆਪਾਂ ਇੱਧਰ ਆਏ ਭਾਰ ਦੇਵਾਂਗੇ, ਅਗਰ ਇੱਧਰ ਆਪਣੇ ਦਰਦ ਸ਼ੁਰੂ ਹੋਇਆ ਤਾਂ it means S I joint the involvement ਹੈ। ਉਸ ਦੇ ਵਿੱਚ ਕੀ ਹੈ ਵੀ ਆਪਣੀ ਇਨਫਲੇਮੇਸ਼ਨ ਹੋ ਗਈ ਹੈ ਜਾਂ ਫਿਰ ਕਹਿ ਲਓ ਵੀ ਵੇਅਰ ਐਂਡ ਟੀਅਰ ਹੋ ਗਿਆ, ਕਿਉਂਕਿ ਆਪਾਂ ਜਦੋਂ ਕੋਈ ਵੀ ਲੰਮੇ ਸਮੇਂ ਲਈ ਕੰਮ ਬੈਠ ਕੇ ਕਰਦੇ ਹਾਂ ਤਾਂ ਉਸ ਜਗ੍ਹਾ ਤੇ ਰਗੜ ਖਾਣੀ ਸ਼ੁਰੂ ਹੋ ਜਾਂਦੀ ਹੈ ਔਰ ਉੱਥੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਆਪਣੀ ਇਨਫਲੇਮੇਸ਼ਨ ਹੋ ਜਾਂਦੀ ਹੈ, ਜਿਸ ਕਰਕੇ ਆਪਣੇ ਦਰਦ ਸ਼ੁਰੂ ਹੋ ਜਾਂਦਾ। ਕਈ ਵਾਰੀ ਦਰਦ ਉਹ ਪਿੱਛੋਂ ਸ਼ੁਰੂ ਹੋ ਕੇ ਆਪਣੇ ਲੱਤ ਤੱਕ ਜਾਏਗਾ, ਕਈ ਵਾਰੀ ਇੱਥੋਂ ਸਟਾਰਟ ਹੋ ਕੇ ਅੱਗੇ ਗਰੋਇਨ ਚ ਆਏਗਾ। ਸੋ ਇਦਾਂ ਦੀਆਂ ਪ੍ਰੋਬਲਮਸ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਆਪਾਂ ਅੱਜ ਤੋਂ ਹੀ ਕਸਰਤਾਂ ਕਰਨੀਆਂ ਸ਼ੁਰੂ ਕਰਦੇ ਹਾਂ। ਤੁਸੀਂ ਐਂਡ ਤੱਕ ਵੀਡੀਓ ਦੇ ਬਣੇ ਰਹੋ। ਸ਼ੁਰੂ ਕਰਨ ਲੱਗੇ ਹਾਂ ਪਹਿਲੀ ਕਸਰਤ। ਸਭ ਤੋਂ ਪਹਿਲਾਂ ਆਪਾਂ ਟਾਵਲ ਇੱਕ ਰੋਲ ਕਰ ਲੈਣਾ ਇਦਾਂ ਕਰਕੇ, ਔਰ ਇਸ ਦੇ ਲਈ ਆਪਾਂ ਨੂੰ ਗਰਦਨ ਤੋਂ ਮਿਹਨਤ ਕਰਨੀ ਪਏਗੀ। ਆਪਾਂ ਇਹ ਟਾਵਲ ਨੂੰ ਇੱਥੇ ਰੱਖਤਾ, ਹੁਣ ਆਪਾਂ ਇਸ ਦੇ ਉੱਪਰ ਇਦਾਂ ਆਪਣੀ ਗਰਦਨ ਰੱਖ ਦੇਣੀ ਆ ਇਸ ਜਗ੍ਹਾ ਤੇ, ਔਰ ਆਪਾਂ ਦੋਨੋਂ ਹੱਥ ਇਦਾਂ ਕਰ ਦੇਣੇ ਆ ਔਰ ਦੋਨੇ ਪੈਰ ਆਪਾਂ ਸਿੱਧੇ ਕਰ ਦੇਣੇ। ਇੱਥੇ ਆਪਾਂ ਉੱਪਰ ਜਾਵਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ। ਦੇਖੋ ਤੁਸੀਂ ਬਾਹਾਂ ਨੱਬੇ ਡਿਗਰੀ ਦੇ ਐਂਗਲ ਤੇ ਨੇ, ਇਹ ਦੇਖੋ ਇਹ ਸਿੱਧੀ ਹੋ ਗਈ, ਇੱਥੋਂ ਬਾਹਾਂ ਮੋੜਤੀਆਂ ਨੱਬੇ ਡਿਗਰੀ ਐਂਗਲ ਤੇ ਇੱਦਾਂ ਉੱਪਰ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਇਸ ਤੇ ਤੁਸੀਂ ਗਿਣ ਕੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਕੀ ਹੈ? ਇਹੀ ਟਾਵਲ ਦਾ ਜਿਹੜਾ ਰੋਲ ਹੈ ਇਸ ਨੂੰ ਥੋੜਾ ਆਪਾਂ ਮੋਟਾ ਕਰ ਲਾਂਗੇ। ਦੋ ਟਾਵਲ ਆਪਾਂ ਜੋੜ ਲੈਣੇ ਆ ਇਸ ਦੇ ਵਿੱਚ। ਆਪਾਂ ਹੁਣ ਦੋ ਟਾਵਲ ਕਰ ਲਏ, ਹੁਣ ਇਹਦਾ ਆਪਾਂ ਰੋਲ ਬਣਾ ਲੈਣਾ। ਇਸ ਨੂੰ ਆਪਾਂ ਸੈਂਟਰ 'ਚ ਰੱਖਾਂਗੇ, ਆਪਣੇ ਜਿਹੜਾ ਡੋਰਸਲ ਪਾਰਟ, ਇਹ ਵਾਲਾ ਪਾਰਟ ਹੈ, ਡੋਰਸਲ ਪਾਰਟ ਹੈ, ਇਸ ਦੇ ਉੱਪਰ ਰੱਖ ਕੇ ਆਪਾਂ ਫਿਰ ਉਹੀ ਕਸਰਤ, ਲੱਤਾਂ ਸਿੱਧੀਆਂ ਔਰ ਬਾਹਾਂ ਉੱਪਰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਇਸ ਨੂੰ ਵੀ ਤੁਸੀਂ ਤਿੰਨ ਤੋਂ ਚਾਰ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਟਾਵਲ ਦਾ ਰੋਲ ਆਪਾਂ ਇੱਦਾਂ ਰੱਖਣਾ। ਹੁਣ ਜਿਹੜੀ ਤੀਜੀ ਕਸਰਤ ਹੈ ਉਸ ਦੇ ਵਿੱਚ ਆਪਾਂ ਟਾਵਲ ਦਾ ਰੋਲ ਆਪਾਂ ਇੱਦਾਂ ਰੱਖਾਂਗੇ, ਜਿਹੜਾ ਡੋਰਸਲ ਪਾਰਟ ਹੋ ਗਿਆ ਔਰ ਲੰਬਰ ਪਾਰਟ ਹੋ ਗਿਆ ਉਸ ਜਗ੍ਹਾ ਤੇ। ਦੇਖੋ ਤੁਸੀਂ, ਆਹ ਦੇਖੋ ਇੱਥੇ ਆਪਣੇ ਐਸਆਈ ਜੁਆਇੰਟ ਆ ਗਏ। ਇਸ ਤੋਂ ਸ਼ੁਰੂ ਕਰਨਾ ਤੌਲੀਏ ਨੂੰ ਆਪਾਂ ਔਰ ਇਸ ਦੇ ਉੱਪਰ ਇੱਦਾਂ ਪੈ ਜਾਣਾ ਔਰ ਆਪਾਂ ਇੱਥੇ ਆਪਾਂ ਦੋਨੋਂ ਲੱਤਾਂ ਸਿੱਧੀਆਂ ਕਰ ਦੇਣੀਆਂ। ਇੱਥੇ ਆਪਾਂ ਸ਼ੁਰੂ ਕਰਾਂਗੇ ਇੱਕ, ਫਿਰ ਦੋ, ਫਿਰ ਤਿੰਨ, ਫਿਰ ਉਹੀ ਪੋਜੀਸ਼ਨ ਚਾਰ, ਪੰਜ, ਛੇ,
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਬਾਰਾਂ ਬਾਰਾਂ ਦੇ ਵੀ ਤਿੰਨ ਸੈੱਟ ਲਾ ਸਕਦੇ ਹੋ ਤੁਸੀਂ, ਦਸ ਦਸ ਦੇ ਵੀ ਤਿੰਨ ਸੈੱਟ ਲਾ ਸਕਦੇ ਹੋ। ਇਹ ਤੁਸੀਂ ਸਟਾਰਟਿੰਗ ਦੇ ਵਿੱਚ ਜ਼ਰੂਰ ਕਰਨੀ ਹੈ। ਹੁਣ ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਕਸਰਤ ਕਰਨ ਲੱਗੇ ਹਾਂ, ਉਹ ਆਪਾਂ ਕਰਨੀ ਹੈ, ਇੱਕ ਆਪਾਂ ਟਾਵਲ ਦਾ ਰੋਲ ਲੈ ਲੈਣਾ। ਅਗਰ ਆਪਣੇ ਲੱਕ 'ਚ ਇਸ ਪਾਸੇ ਦਰਦ ਹੈ ਔਰ ਅਗਰ ਆਪਣੇ ਇਸ ਪਾਸੇ ਦਰਦ ਹੈ, ਜਿਸ ਪਾਸੇ ਦਰਦ ਹੈ ਤੁਸੀਂ ਉਸ ਪਾਸੇ ਇੱਦਾਂ ਤੌਲੀਆ ਰੱਖ ਲੈਣਾ ਔਰ ਇਹਦੇ ਉੱਪਰ ਆਪਾਂ ਗੋਡਾ ਰੱਖਾਂਗੇ ਔਰ ਆਪਾਂ ਚਾਈਲਡ ਪੋਜ਼ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਾਂਗੇ। ਇਸ ਨਾਲ ਕੀ ਹੋਏਗਾ, ਜਿਹੜਾ ਆਪਣਾ ਪ੍ਰੈਸ਼ਰ ਹੈ ਉਸ ਲੈਵਲ ਤੇ ਜਿੱਥੇ ਆਪਣੇ ਸੈਕਰੋਇਲੀਅਕ ਜੁਆਇੰਟਸ ਨੇ, ਹਿੱਪ ਬੋਨ ਔਰ ਜਿਹੜੀ ਈਲੀਅਮ ਬੋਨ ਹੈ, ਜਿੱਥੇ ਆਪਣਾ ਜੁਆਇੰਟ ਹੁੰਦੀਆਂ ਨੇ, ਉੱਥੇ ਜਿਹੜਾ ਉਹਨਾਂ ਦਾ ਵਿੱਚ ਗੈਪ ਵਧੇਗਾ ਔਰ ਇਸ ਜਗ੍ਹਾ ਤੇ ਪ੍ਰੈਸ਼ਰ ਵੱਧ ਜਾਏਗਾ ਔਰ ਆਪਣੇ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਫਿਰ ਆਪਾਂ ਵਾਪਸ ਜਾਵਾਂਗੇ ਔਰ ਫਿਰ ਆਪਾਂ ਵਾਪਸ ਆਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਬੈਠਾਂਗੇ ਆਪਾਂ ਔਰ ਬਾਹਾਂ ਖੋਲ੍ਹ ਦੇਣੀਆਂ ਨੇ। ਇਸ ਜਗ੍ਹਾ ਤੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਅਗਰ ਤੁਹਾਡੇ ਇਸ ਪਾਸੇ ਦਰਦ ਹੈ ਤਾਂ ਤੁਸੀਂ ਇਸ ਪਾਸੇ ਰੱਖ ਲੈਣਾ, ਅਗਰ ਇਸ ਪਾਸੇ ਦਰਦ ਨਹੀਂ ਹੈ ਤਾਂ ਤੁਸੀਂ ਦੂਜੇ ਪਾਸੇ ਰੱਖ ਸਕਦੇ ਹੋ। ਹੁਣ ਉਸ ਤੋਂ ਅਗਲੀ ਕਸਰਤ, ਇਸ ਨੂੰ ਤੁਸੀਂ ਯਾਨੀ ਕਿ ਕੁੱਲ ਮਿਲਾ ਕੇ ਛੇ ਕੁ ਵਾਰੀ ਕਰਨਾ, ਇਸ ਤੋਂ ਵੱਧ ਨਹੀਂ ਕਰਨਾ। ਅਗਰ ਤੁਹਾਡੇ ਸੱਜੇ ਸੱਜੇ ਆਪਣੇ ਪਾਸੇ ਦਰਦ ਹੈ ਤਾਂ ਸੱਜੇ ਪਾਸੇ ਰੱਖਾਂਗੇ, ਖੱਬੇ ਪਾਸੇ ਦਰਦ ਹੈ ਤਾਂ ਖੱਬੇ ਪਾਸੇ ਰੱਖਾਂਗੇ। ਉਸ ਤੋਂ ਅਗਲੀ ਕਸਰਤ, ਹੁਣ ਆਪਾਂ ਫਿਰ ਸਿੱਧੇ ਹੋ ਜਾਣਾ ਔਰ ਹੁਣ ਆਪਾਂ ਕੀ ਕਰਨਾ, ਦੋਨੋਂ ਗੋਡਿਆਂ ਨੂੰ ਆਪਾਂ ਛਾਤੀ ਦੇ ਨਾਲ ਲਾ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਦੋਨੋਂ ਗੋਡਿਆਂ ਨੂੰ ਛਾਤੀ ਨਾਲ ਲਾ ਦੇਣਾ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਹੁਣ ਜਿਹੜੀ ਉਦੋਂ ਅਗਲੀ ਕਸਰਤ ਆ, ਫਿਰ ਆਪਣਾ ਉਹੀ ਜਿਹੜਾ ਰੋਲ ਹੈ ਤੌਲੀਏ ਵਾਲਾ, ਇਸ ਨੂੰ ਆਪਾਂ ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਲੈਣਾ ਇੱਦਾਂ ਕਰਕੇ ਔਰ ਆਪਾਂ ਦੋਨੋਂ ਸਾਈਡਸ ਤੋਂ ਆਪਾਂ ਜ਼ੋਰ ਪਾ ਕੇ ਆਪਾਂ ਪੁਸ਼ ਕਰਾਂਗੇ ਔਰ ਇੱਥੇ ਦਸ ਗਿਣਾਂਗੇ, ਯਾਨੀ ਕਿ ਤੌਲੀਏ ਨੂੰ ਆਪਾਂ ਵਿੱਚ ਘੁੱਟ ਦੇਣਾ ਦੋਨਾਂ ਗੋਡਿਆਂ ਨਾਲ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਘੁੱਟ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਹੁਣ ਜਿਹੜੀ ਉਦੋਂ ਅਗਲੀ ਕਸਰਤ ਆ, ਇਹ ਹੈਗੀ ਤੁਹਾਡੀ ਲਾਸਟ ਕਸਰਤ। ਤੁਸੀਂ ਕੀ ਕਰਨਾ, ਦੋਨੋਂ ਗੋਡੇ ਮੋੜ ਦੇਣੇ ਆ ਔਰ ਫਿਰ ਤੁਸੀਂ ਦੋਨੋਂ ਆਪਣੀ ਲੱਤਾਂ ਵੱਧ ਤੋਂ ਵੱਧ ਖੋਲ ਦੇਣੀਆਂ, ਜਿੰਨੀਆਂ ਖੋਲਣ ਦੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੋਂ, ਔਰ ਇੱਥੇ ਤੁਸੀਂ ਲੱਕ ਨੂੰ ਉੱਪਰ ਚੱਕ ਦੇਣਾ ਇੱਦਾਂ ਖੋਲ ਕੇ। ਇਹਨੂੰ ਕਹਿੰਦੇ ਆ ਬਟਰਫਲਾਈ ਬ੍ਰਿਜ। ਇਸ ਜਗ੍ਹਾ ਤੇ ਤੁਹਾਡੇ ਸਾਰੇ ਮਸਲਸ ਕੰਟਰੈਕਟ ਹੋ ਜਾਣੇ ਆ ਹਿੱਪ ਵਾਲੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਔਰ ਲਾਸਟ ਦੇ ਵਿੱਚ ਤੁਸੀਂ ਕੀ ਕਰਨਾ, ਬਿਲਕੁਲ ਉਲਟੇ ਹੋ ਜਾਣਾ, ਜਿਵੇਂ ਆਪਾਂ ਛੋਟੇ ਹੁੰਦੇ ਟੀਵੀ ਦੇਖਦੇ ਸੀਗੇ। ਤੁਸੀਂ ਇਸ ਪੋਜੀਸ਼ਨ ਦੇ ਵਿੱਚ ਪੈ ਜਾਣਾ ਔਰ ਲੱਤਾਂ ਦੋਨੋਂ ਮੋੜ ਦੇਣੀਆਂ ਨੇ। ਇੱਥੇ ਤੁਸੀਂ ਘੱਟੋ ਘੱਟ ਤਿੰਨ ਤੋਂ ਚਾਰ ਮਿੰਟ ਰਹਿਣ ਦੀ ਕੋਸ਼ਿਸ਼ ਕਰਨੀ। ਦੋ ਕੁ ਮਿੰਟ ਬਾਅਦ ਲੱਤਾਂ ਥੱਕ ਜਾਂਦੀਆਂ ਨੇ, ਲੱਤਾਂ ਸਿੱਧੀਆਂ ਕਰ ਦੇਣੀਆਂ, ਪਰ ਤੁਸੀਂ ਇੱਦਾਂ ਹੀ ਲੇਟੇ ਰਹਿਣਾ। ਤੁਸੀਂ ਦੇਖੋਗੇ ਤੁਹਾਡਾ ਜੋ ਲੱਕ ਦਾ ਦਰਦ ਹੈ ਜਾਂ ਇੱਕ ਪਾਸੇ ਲੱਕ 'ਚ ਦਰਦ ਹੈ ਜਾਂ ਤੁਹਾਡੇ ਸੈਕਰੋਇਲੀਅਕ ਜੁਆਇੰਟ ਹੈ ਜਾਂ ਤੁਹਾਡੇ ਪੋਸਚਰ ਵਿੰਗਾ ਹੋ ਗਿਆ ਹੈ, ਉਹ ਸਾਰਾ ਕੁਛ ਇਹ ਆਸਾਨ ਕਸਰਤਾਂ ਨਾਲ ਠੀਕ ਹੋ ਜਾਏਗਾ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਔਰ ਕਸਰਤਾਂ ਕਰਨ ਤੋਂ ਪਹਿਲਾਂ ਔਰ ਬਾਅਦ ਵੀਹ ਵੀਹ ਮਿੰਟ ਲਈ ਸੇਕ ਦਿੰਦੇ ਹੋ, ਤਾਂ ਤੁਸੀਂ ਬਹੁਤ ਜਲਦੀ ਆਰਾਮ ਪਾ ਸਕਦੇ ਹੋ। ਔਰ ਅਗਰ ਤੁਸੀਂ ਕੁਝ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।